मां अंद बेठा अंदरि बेठा बसि अॻे दो जा कोई रंजिश नया मरियां ई ਮੇਰਾ ਉਹ ਨੋ ਨੋ ਦਾਨੀ ਤੋਂ ਇਹ ਰਾਜ ਦੇ ਇੱਕ ਰਾਜ ਦੀ ਹਾਂਜੀ ਫੁੱਲ ਸਾਰੇ ਧਿਆਨ ਸਾਡੇ ਲੀਲੇ ਆ ਕਾਦੀ ਦੁਕਾਨ ਕਰਦੇ ਮੈਡੀਕਲ ਮੈਡੀਕਲ ਕਰਨੇ ਲਈ ਆਉਂਦੇ ਮਾਰੇ ਵੀ ਇਹਨਾਂ ਮਾਰੇ ਮੰਗ ਚ ਚੱਲਦੇ ਸਰ ਜੀ ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਜੀ ਹਾਂ ਅਸੀਂ ਆਪਣਾ ਬਲਦੇਵ ਸਿੰਘ ਅੱਜ ਕੀ ਗੱਲ ਹੋਈ ਹੈ ਜੀ ਕਿੱਥੋਂ ਆਈ ਇੱਥੇ ਗੋਲੀ ਚੱਲੀ ਆ ਕਿ ਇੱਥੇ ਗੋਲੀ ਪਹਿਲੀ ਵਾਰ ਨਹੀਂ ਚੱਲੀ 4 ਦਿਨ ਪਹਿਲਾਂ ਵੀ ਚੱਲੀ ਆ ਕਿ ਇੱਕ ਖੇਡ ਬਣ ਗਈ ਆ ਮਲੀਆਂ ਦੇ ਵਿੱਚ ਕਿ ਜਦੋਂ ਵੀ ਦੇਖੂਗੇ ਕੁਝ ਵੀ ਕਰੂਗੇ ਤੇ ਕੋਹ ਨਾ ਕੋਹ ਤੁਹਾਨੂੰ ਗੋਲੀ ਦੀ ਆਵਾਜ਼ ਆਉਂਦੀ ਹੈ ਇੱਥੇ ਕਿ ਇਹ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਥੇ ਕਾਬੂ ਕਿਉਂ ਨਹੀਂ ਪੈਂਦਿਆ ਕੀ ਗੱਲ ਆ ਕਿ ਇਸ ਪਿੰਡ ਦੇ ਉੱਤੇ ਕੰਟਰੋਲ ਨਹੀਂ ਹੋ ਸਕਦਾ ਪੰਜ ਚਾਰ ਦਿਨ ਆ ਉਹ ਚੌਂਕ ਦੇ ਵਿੱਚ ਚੱਲਦੀ ਆ ਗੋਲੀ ਹੁਣ ਜਿਹੜੀ ਮੈਡੀਕਲ ਸਟੋਰ ਤੇ ਗੋਲੀ ਚੱਲੀ ਆ ਕੋਈ ਪਤਾ ਲੱਗਾ ਕੀ ਕੰਨ ਆ ਕੀ ਉਹ ਕਿੰਨੇ ਬੰਦੇ ਆਏ ਸੀ ਦੋ ਬੰਦੇ ਵੀਡੀਓ ਵਿੱਚ ਦਿਖਿੰਦੇ ਆ ਦੋ ਦਿਨ ਪਹਿਲਾਂ ਤਿੰਨ ਦਿਨ ਫਿਰ ਪਹਿਲਾਂ ਗੋਲੀ ਚੱਲੀ ਆ ਡਿਸਪੈਂਸਰੀ ਦੇ ਕੋਲ ਉਹਦੇ ਵਿੱਚ ਵੀ ਵਾਰ-ਵਾਰ ਬੰਦਾ ਬਚ ਗਿਆ ਆ ਪਰ ਇਹ ਗੱਲ ਇਦੀ ਚੰਗੀ ਨਹੀਂ ਆ ਕਿ ਜਿਹੜੀ ਕਿ ਰੋਜ਼ ਗੋਲੀ ਚੱਲੇ ਇਹ ਪਿੰਡ ਦੇ ਵਿੱਚ ਪ੍ਰਸ਼ਾਸਨ ਕੀ ਕੰਡਿਆ ਵਾ ਉਹ ਕਿੱਥੇ ਬੈਠਾ ਵਾ ਉਹ ਤਨ ਖਾਵਾਣੇ ਲੈਣ ਡਿਆ ਅਸੀਂ ਮੰਗ ਕਰਦੇ ਆ ਅਸੀਂ ਮੰਗ ਕਰਦੇ ਆ ਕਿ ਸਾਨੂੰ ਫੁੱਲੀ ਹਰ ਟਾਈਮ 24/7 ਦੇ ਉੱਤੇ ਸਕਿਉਰਿਟੀ ਚਾਹੀਦੀ ਆ ਪਿੰਡ ਮੱਲੀਆਂ ਦੇ ਵਿੱਚ ਉਕੇ ਕਿਸੇ ਦੇ ਤੀ ਪੁੱਦੀ ਜਾਨ ਜਾਵੇ ਕੋਈ ਹੋਵੇ ਤੇ ਉਹਦਾ ਜ਼ਿੰਮੇਵਾਰ ਕੌਣ ਆ ਪ੍ਰਸ਼ਾਸਨ ਮੰਨੂਗਾ ਫੇਠੇ ਇੱਥੇ ਹੀ ਗੱਲ ਚੱਲ ਗਈ ਤੇ ਵਾਪਸੀ ਵੀ ਕੁਝ ਹੋ ਸਕਦੀ ਆ ਫੇ ਕੌਣ ਕੌਣ ਮੰਨੂਗਾ ਕਿ ਕੌਣ ਕਿਹਦੀ ਜ਼ਿੰਮੇਵਾਰੀ ਆ ਮੇਰਾ ਨਾਮ ਜੀ ਇੰਦਰਜੀਤ ਸਿੰਘ ਮੱਲੀ ਹਾਂਜੀ ਅੱਜ ਜਿਹੜੀ ਇੱਥੇ ਗੋਲੀ ਚੱਲੀ ਮੈਡੀਕਲ ਸਟੋਰ ਤੇ ਕੀ ਗੱਲ ਹੋਈ ਹੈ ਇਹ ਜੀ ਸਾਡਾ ਭਤੀਜਾ ਵਾ ਉਹਦਾ ਗਾੜੀ ਬੇਟਾ ਵਾ ਪੋਤਰਾ ਸਾਡਾ ਉਹਨੇ ਮੈਡੀਕਲ ਸਟੋਰ ਇੱਥੇ ਪਾਇਆ ਤੇ ਉਹ ਦੁਪਹਿਰ ਨੂੰ ਅਚੰਚੇਤ ਬੈਠੇ ਸੀਗੇ ਉਹਦੇ ਫਾਦਰ ਸਾਹਿਬ ਜਸਵੀਰ ਸਿੰਘ ਦੀ ਨਿਹਾਲ ਸਿੰਘ ਉਹ ਦੋ ਅਣਪਛਾਤੇ ਵਿਅਕਤੀ ਆਏ ਉਹਨਾਂ ਦੇ ਮੂੰਹ ਸਿਰ ਵੱਧੇ ਸੀ ਉਹਨਾਂ ਨੇ ਆਣ ਕੇ ਗੋਲੀਆਂ ਚੁੜਾਤੀਆਂ ਸਿੱਧੀਆਂ ਜੋ ਕਿ ਸਾਡੀ ਉਹ ਚੰਗੀ ਕਿਸਮਤ ਹੀ ਉਹ ਪਰਮੇਸ਼ਰ ਜਾਣਦਾ ਵੀ ਜਿਹੜਾ ਉਹ ਸਾਈਡ ਤੇ ਡਿੱਗ ਪਿਆ ਗੋਲੀ ਲੱਗਣ ਤੋਂ ਬਗੈਰ ਹੀ ਉਹ ਗੋਲੀ ਤੋਂ ਬਚ ਗਏ ਬਾਕੀ ਉਹਨਾਂ ਨੇ ਸਾਡਾ ਬੜਾ ਤਕੜਾ ਨੁਸਾਨ ਕਰ ਦਵਾਂ ਸੀ ਤੇ ਸਾਡੀ ਕੋ ਰੰਜਿਸ਼ ਨਹੀਂ ਕੇ ਤੇ ਨਾਲ ਹੀ ਨਾ ਪਿੰਡ 'ਚ ਨਾ ਇਲਾਕੇ ਦੇ ਵਿੱਚ ਤੇ ਕੋ ਬੱਚਿਆਂ-ਬੱਚਿਆਂ ਦੀ ਆ ਜਦੋਂ ਕਦੇ ਸਕੂਲ ਟਾਈਮ ਤੇ ਪਰਾਨਾ ਕੋਈ ਹੋਊਗਾ ਇਹਨਾਂ ਦਾ ਡਿਸਕਿਊਟ ਉਹਦੇ ਵਿੱਚ ਸਾਨੂੰ ਨਹੀਂ ਪਤਾ ਪਰ ਸਾਡੀ ਕਿਸੇ ਨੂੰ ਦੁਸ਼ਮਣ ਹੀ ਨਹੀਂ ਕਿੰਨੀਆਂ ਗੋਲੀਆਂ ਚੱਲੀਆਂ ਇੱਥੇ ਦੀ 4 ਗੋਲੀਆਂ ਚੱਲੀਆਂ ਜੀ ਨੇ ਬਰਾਮਦ ਕਿਨੇ ਬਰਾਮਦ ਕਿਨੇ ਤਿੰਨ ਹੀ ਜਾਣੀ ਤਿੰਨ ਬਰਾਮਦ ਹੋਈਆਂ ਤਿੰਨ ਦਾ ਇੱਕ ਪੈਕ ਪੁਲਿਸ ਪ੍ਰੋਸੈਸਿੰਗ ਨੂੰ ਸੂਚਿਤ ਕਰ ਦਿੱਤਾ ਗਿਆ ਪੁਲਿਸ ਪ੍ਰਧਾਨ ਨੂੰ ਸੂਚਿਤ ਕੀਤਾ ਜੀ ਪੁਲਸ ਨੇ ਸਾਡੀ ਪੂਰੀ ਹੈਲਪ ਕੀਤੀ ਆ ਪੂਰੀ ਮਦਦ ਕੀਤੀ ਆ ਪੁਲਸ ਮੌਕੇ ਤੇ ਆਈ ਆ ਉਸ ਵੇਲੇ ਆ ਗਈ 15 ਮਿੰਟਾਂ ਬਾਅਦ ਮੰਗ ਕਰਦੇ ਮੰਗ ਸਾਨੂੰ ਇਨਸਾਫ ਚਾਹੀਦਾ ਜੀ ਸਾਨੂੰ ਤੋਂ 24 ਘੰਟੇ ਦਾ ਖਤਰਾ ਪੈ ਗਿਆ 24 ਘੰਟੇ ਹੀ ਸਾਨੂੰ ਜਿੰਨਾ ਸਾਡਾ ਪਰਿਵਾਰ ਆ ਇੱਕ ਖਤਰੇ ਦੇ ਵਿੱਚ ਆ ਅਸੀਂ ਡਿਪਾਰਟਮੈਂਟ ਕੋ ਮੰਗਦੇ ਆ ਵੀ ਸਾਡਾ ਹਲਪਤੇ ਸਾਡੀ ਸੁਰੱਖਿਆ ਜਿਹੜੀ ਉਹ ਜਕੀ ਨਹੀਂ ਬਣਾਈ ਜਾਵੇ ਕਿਸੇ ਵੇਲੇ ਵੀ ਕੁਝ ਹੋ ਸਕਦਾ ਅਜੀ ਦੁਬਾਰਾ ਫਿਰ ਐ ਸਰਜਰੀ ਮੱਲਿਆਂ ਪੇਟ ਵਿੱਚ ਪੂਰੀ ਚੱਲੀ ਹੈ ਕੀ ਕਰੀ ਸਾਨੂੰ ਪੌਣੇ ਦੇ 2 ਵਜੇ ਇਹਦੀ ਸੂਚਨਾ ਮਿਲੀ ਸੀਗੀ ਤੇ ਮੱਲਿਆਂ ਪੇਟ ਦੇ ਵਿੱਚ ਫਾਇਰ ਹੋਇਆ ਵਾ ਅਸੀਂ ਤੁਰੰਤ ਮੌਕੇ ਤੇ ਵਿਦਨ ਨੋ ਟਾਈਮ ਪਹੁੰਚੇ ਆ ਪਹੁੰਚ ਕੇ ਤਸਦੀਕ ਕੀਤੀ ਹੈ ਸੀਸੀਟੀਵੀ ਦੇ ਆਧਾਰ ਤੇ ਵੀ ਤੇ ਪਰਿਵਾਰ ਦੇ ਨਾਲ ਵੀ ਗੱਲਬਾਤ ਕੀਤੀ ਆ ਉਹਨਾਂ ਦਾ ਲੜਕਾ ਵਾ ਸਨਮ ਪ੍ਰੀਤ ਸਿੰਘ ਉਮਰ ਉਦੀ ਹੈਗੀ 24-25 ਸਾਲ ਉਹਨਾਂ ਦਾ ਕੁਝ ਦਿਨ ਪਹਿਲਾਂ ਜੰਡਿਆਲੇ ਦੇ ਅਜੇ ਬਿਰਕ ਨਾਂ ਦਾ ਮੁੰਡਾ ਵਾ ਜਿਹਦੇ ਨਾਲ ਟਕਰਾਰ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੁੰਡੇ-ਮੁੰਡੇ ਇਕੱਠੇ ਕੀਤੇ ਸੀ ਮੱਲੀਆਂ ਢਾਬੇ ਦੇ ਉੱਤੇ ਲੜਾਈ ਝਗੜਾ ਕਰਨ ਵਾਸਤੇ ਥੋੜੇ ਦਿਨ ਦੋ ਤਿੰਨ ਦਿਨ ਪਹਿਲਾਂ ਉਹਨਾਂ ਨੂੰ ਮੋਦਬਰ ਵਿਅਕਤੀਆਂ ਨੇ ਵਿੱਚ ਪਾ ਕੇ ਤੇ ਇਹਨਾਂ ਨੂੰ ਹਟਾ-ਹਟਾ ਕਰਾ ਦਿੱਤਾ ਉਸ ਤੋਂ ਬਾਅਦ ਇਹਨਾਂ ਦੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਦੂਜੇ ਨਾਲ ਟਕਰਾਰਬਾਜ਼ੀ ਚੱਲ ਰਹੀ ਸੀਗੀ ਅੱਜ ਉਹਨੇ ਉਹਨੂੰ ਮੈਸੇਜ ਕੀਤਾ ਵੀ ਤੂੰ ਚੰਗੀ ਨਹੀਂ ਕੀਤੀ ਤੇ ਜਿਹੜਾ ਸਨਮਪ੍ਰੀਤ ਆ ਉਹਨੇ ਉਹਨੂੰ ਕਹਿਤਾ ਵੀ ਯਾਰ ਮੈਂ ਠੀਕ ਨਹੀਂ ਆ ਮੈਂ ਬੈਠਦੇ ਆ ਮੇਰੇ ਸੱਟ ਲੱਗੀ ਆ ਤੂੰ ਜੋ ਕਰਦਾ ਮੈਨੂੰ ਠੀਕ ਹੋ ਲੱਗੇ ਵੇਖ ਲਈ ਮੇਰ ਦਾ ਇਸੇ ਗੱਲ ਤੋਂ ਗੁੱਸੇ 'ਚ ਆ ਕੇ ਤੇ ਉਹਨੇ ਅੱਜ ਉਹਨਾਂ ਦੇ ਬੋਏ ਗਾੜੀ ਜਿਹੜੇ ਆ ਫਾਇਰ ਕੀਤੇ ਆ ਤੇ ਅਸੀਂ ਪਰਿਵਾਰ ਨੂੰ ਬੁਲਾਇਆ ਵਾ ਜੋ ਉਹ ਬਿਆਨ ਦੇਣਗੇ ਉਹਦੇ ਮੁਤਾਬਕ ਜਿਹੜੀ ਕਾਨੂੰਨੀ ਕਾਰਵਾਈ ਕਰਕੇ ਦੋਸ਼ੀਆਂ ਨੂੰ ਤੁਰੰਤ ਗ੍ਰਿਫਤਾਰ ਕਰਾਂਗੇ ਤੇ ਗ੍ਰਿਫਤਾਰ ਕਰਕੇ ਤੇ ਮੁਕਦਮੇ ਦੀ ਤਫਤੀਸ਼ ਮੁਕੰਮਲ ਕਰਕੇ ਇਹਦਾ ਜਲਦ ਤੋਂ ਜਲਦ ਜਿਹੜਾ ਵਾ ਕੋਰਟ ਦੇ ਵਿੱਚ ਅੰਤਮ ਫੈਸਲੇ ਲਈ ਸਪੋਰਟ ਪੇਸ਼ ਕੀਤੀ ਜਾਵੇ ਲੱਗਦਾ ਕਿੰਨੇ ਰਾਊਂਡ ਚਲੇ ਕਿੰਨੇ ਫਾਇਰ ਹੋਏ ਤਿੰਨ ਫਾਇਰ ਹੋਇਆ ਜੀ ਲੱਗਦਾ ਨਹੀਂ ਆ ਕਿ ਬੱਚਾਂ ਨੂੰ ਜਿਆਦਾ ਫੁੱਲ ਮਿਲਦੀ ਜਾ ਰਹੀ ਹੈ ਜਿਆਦਾ ਬਿਲਕੁਲ ਤੁਹਾਡੀ ਗੱਲ ਬਹੁਤ ਜਿਆਦਾ ਤੁਸੀਂ ਵੈਲਿਡ ਗੱਲ ਕੀਤੀ ਆ ਬਹੁਤ ਜਿਆਦਾ ਵੈਲਿਡ ਗੱਲ ਕੀਤੀ ਤੁਸੀਂ ਬੱਚਿਆਂ ਦੇ ਉੱਪਰ ਮਾਪਿਓ ਦਾ ਕੰਟਰੋਲ ਜਿਹੜਾ ਨਾ ਖਤਮ ਹੁੰਦਾ ਜਾ ਰਿਹਾ ਵਾ ਦੇਖੋ ਇਹ ਅੱਜ ਇਹ ਇਨਸੀਡੈਂਟ ਜਿਹੜਾ ਵਾ ਬਚਾਅ ਹੋ ਗਿਆ ਵਾ ਜੇ ਬਾਹਰ ਲੜ ਪੈਂਦੇ ਬੱਚੇ ਤੇ ਫਿਰ ਇਹ ਕਿੰਨੇ ਬੱਚੇ ਕਿੰਨਾ ਦਾ ਕਿੰਨੇ ਬੱਚਿਆਂ ਦਾ ਨੁਕਸਾਨ ਹੋ ਸਕਦਾ ਸੀ ਕਿਸੇ ਦੇ ਗੋਲੀ ਵੀ ਲੱਗ ਸਕਦੀ ਸੀ ਕੋਈ ਮਰ ਵੀ ਸਕਦਾ ਸੀ ਕੋਈ ਇੰਜਰਡ ਹੋ ਸਕਦਾ ਸੀ ਅੱਜ ਕੱਲ ਏਕ-ਏਕ ਬੱਚਾ ਲੋਕਾਂ ਦਾ ਲੋਕੀ ਉਹਨੂੰ ਵੀ ਕੰਟਰੋਲ ਕਰਨ ਤੋਂ ਅਸਮਰਥ ਹੋ ਗਏ ਆ ਪਤਾ ਨਹੀਂ ਅ ਕਿਉਂ ਬੱਚਿਆਂ ਨੂੰ ਇੰਨੀ ਇਹਨਾਂ ਨੇ ਖੁੱਲ ਦੇ ਦਿੱਤੀ ਆ ਕਿ ਤੁਸੀਂ ਜਿੱਦਨ ਮਰਜ਼ੀ ਜਾਓ ਆਓ ਲਾਇਸੈਂਸੀ ਵੈਪਨ ਜਿਹੜੇ ਖੋਲ ਮਿਲੇ ਉਹ ਲਾਇਸੈਂਸੀ ਵੈਪਨ ਤੇ ਮਿਲੇ ਆ ਜਿੱਥੋਂ ਤੁਸੀਂ ਹਿਸਾਬ ਲਾ ਲਓ ਕਿ ਜਿਹੜਾ ਲਾਇਸੈਂਸੀ ਵੈਪਨ ਲੈ ਕੇ ਪੇਰੈਂਟਸ ਦਾ ਲਾਇਸੈਂਸੀ ਵੈਪਨ ਲੈ ਕੇ ਬੱਚੇ ਤੇ ਕੀ ਕਰਦੇ ਫਿਰਦੇ ਹੋ ਸਰ ਇਹ ਜਿਹੜਾ ਤੇ ਹਾਲਾਂਕਿ ਇਹ ਕਿਸੇ ਸਮਝ ਬੰਦੀ ਲੱਗ ਰਹੀ ਜਿਦਾ ਕਿ ਇਹਨਾਂ ਦੇ ਆਪਣੇ ਕੰਟਰੋਲ ਚ ਅਧਾਰੀ ਰਹਿੰਦੇ ਆ ਕਿ ਬੱਚਿਆਂ ਦੇ ਹੱਥਾਂ ਵਿੱਚ ਲੈ ਕੇ ਘੁੰਮਦੇ ਫਿਰਦੇ ਜਾਣਗੇ ਬਿਲਕੁਲ ਇਹ ਅਸੀਂ ਹੁਣ ਆਫਟਰ ਰਜਿਸਟ੍ਰੇਸ਼ਨ ਜਿਹੜੀ ਜਦੋਂ ਤਫ਼ਤੀਸ਼ ਕਰਾਂਗੇ ਪੂਰੀ ਢੰਗਾਈ ਨਾਲ ਤਫ਼ਤੀਸ਼ ਕਰਕੇ ਤੇ ਜਿਹੜਾ ਇਹ ਲਾਇਸੈਂਸੀ ਵੈਪਨ ਇਹਨੂੰ ਵੀ ਚੈੱਕ ਕਰਾਉਣ ਤੋਂ ਬਾਅਦ ਇਹਦਾ ਜਿਹੜਾ ਹਗਾਵਾ ਉੱਤੇ ਕਾਰਵਾਈ ਕੀਤੀ ਜਾਊਗੀ ਉਹਦੇ ਪਿਓ ਦੇ ਵੀ ਪਤਾ ਲੱਗਾ ਵੀ ਉਹ ਜਿਹੜਾ ਅਜੇ ਵਰਕੋ ਉਹਦਾ ਪਿਓ ਪਹਿਲਾਂ ਹੀ ਜਿਹੜਾ ਵਾ ਉਹ ਕਿਸੇ ਮੁਕਦਮੇ ਵਿੱਚ ਜੇਲ੍ਹ ਚ ਆ ਤੇ ਹੋ ਸਕਦਾ ਵਾ ਕਿ ਪਿਛੋਂ ਉਹਨੇ ਉਹਦੇ ਜੇਲ੍ਹ ਚ ਜਾਣ ਤੋਂ ਬਾਅਦ ਫਾਇਦਾ ਠਾਇਆ ਇਸ ਕਰਦਾ ਬਾਕੀ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਰਾ ਕੁਝ ਸਾਹਮਣੇ ਲਿਆਵਾਂਗੇ ਇਹਦੇ ਬੱਚੇ ਕਰਾਈ ਮਤਲਬ ਜਦਾ ਵੱਧ ਰਹੇ ਹੈਗੇ ਇਹਨਾਂ ਵਾਸਤੇ ਕੀ ਚਾਲੀ ਚੱਲਦੀ ਮੇਰੀ ਤੇ ਇਹੋ ਹੀ ਰਿਕਵੈਸਟ ਹੈ ਸਾਰਿਆਂ ਨੂੰ ਵੀ ਇੱਕ ਤਿਹ ਹਿਥਿਆਰ ਬੱਚਿਆਂ ਦੀ ਪਹੁੰਚ ਨੂੰ ਦੂਰ ਰੱਖਿਆ ਜਾ ਦੂਸਰਾ ਬੱਚਿਆਂ ਦੀਆਂ ਜਿਹੜੀਆਂ ਐਕਟੀਵਿਟੀਆਂ ਹੈਗੀਆਂ ਵਾ ਉਹ ਮਾਪਿਓਂ ਆਵਾਜ਼ ਕਰੇ ਉਹਨਾਂ ਦੀਆਂ ਯਾਰ ਦੋਸਤ ਜਿਹੜੇ ਉਹਨਾਂ ਦਾ ਬੈਕਗ੍ਰਾਉਂਡ ਚੈੱਕ ਕਰੇ ਈ ਉਹਨਾਂ ਦਾ ਕਿਸੇ ਮਾੜੇ ਬੰਦੇ ਨਾਲ ਕ੍ਰਿਮੀਨਲ ਵਿਅਕਤੀ ਨਾਲ ਯਾਰੀ ਦੋਸਤੀ ਤੇ ਅੱਜ ਕੱਲ ਬੱਚੇ ਆਪਣਾ ਟੌਰ ਬਣਾਉਣ ਦੀ ਖਾਤਰ ਬਿਲਾ ਬਿਣਾ ਵਜਾ ਜਿਹੜੀਆਂ ਵਾ ਉਹ ਵੈਪਨਸ ਦੇ ਨਾਲ ਫੋਟੋਆਂ ਪਾ ਦਿੰਦੇ ਆ ਕ੍ਰਿਮੀਨਲ ਦੇ ਨਾਲ ਫੋਟੋਆਂ ਪਾ ਦਿੰਦੇ ਆ ਮਤਲਬ ਇਹ ਚੀਜ਼ਾਂ ਠੀਕ ਨਹੀਂ ਹੈਗੀਆਂ ਇਹ ਬੱਚਿਆਂ ਦੇ ਭਵਿੱਖ ਵਾਸਤੇ ਖਤਰਨਾਕ ਆ ਔਰ ਪੇਰੈਂਟਸ ਨੂੰ ਵੀ ਇਸ ਚੀਜ਼ ਬਾਰੇ ਜਿਹੜਾ ਪੂਰਾ ਖਿਆਲ ਰੱਖਣਾ ਚਾਹੀਦਾ ਵਾ